ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤਕਰੀਬਨ 13 ਜੁਲਾਈ ਨੂੰ ਦੋਸਤੋ ਤੁਹਾਨੂੰ 6 ਵਜੇ ਇੱਕ ਵੀਡੀਓ ਵੇਖਣ ਦੇ ਵਿੱਚ ਮਿਲੇਗੀ। ਚੰਗੀ ਵੀਡੀਓ ਹੋਵੇਗੀ ਦੋਸਤੋ, ਕਿਉਂਕਿ ਮੱਝ ਤੁਹਾਨੂੰ ਦਿਖਾਉਣੀ ਐਕਸਟਰਾ ਆਰਡੀਨਰੀ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ। ਹਜੇ ਦੋਸਤੋ ਚੌਥਾ ਸੂਆ ਜਿਹੜਾ ਸੂਣ ਦੇ ਵਿੱਚ ਤਿਆਰੀ ਹੈਗੀ ਹੈ। ਤਕਰੀਬਨ 14-15 ਦਿਨ, ਹਜੇ 2 ਹਫ਼ਤੇ ਦਾ ਸਮਾਂ ਪਿਆ ਸੂਣ ਦੇ ਵਿੱਚ। ਅਰਜਨ ਕੁੰਗੜ ਤੋਂ ਦੋਸਤੋ ਹਜੇ ਅਗਲੇ ਲਈ ਸੂਬੇ ਲਈ ਗੱਭਣ ਹੈਗੀ ਹੈ। ਚੌਥਾ ਸੂਆ ਜਿਹੜਾ ਸੂਣ ਜਾ ਰਹੀ ਹੈ। ਅਰਜਨ ਕੁੰਗੜ ਜਿਹੜਾ ਮਾਲੀ ਹੈਗਾ ਦੋਸਤੋ, ਮੋਹਰਾ ਤੋਂ ਗੱਭਣ ਹੈ ਤੇ ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਬਾਕੀ ਮਿਲਕਿੰਗ ਦੀ ਗੱਲ ਕਰੀਏ ਤਾਂ 16 ਪਲੱਸ ਲੀਟਰ ਦੀ ਮਿਲਕਿੰਗ ਇਸ ਮੱਝ ਦੀ ਹੈਗੀ ਹੈ। ਤਕਰੀਬਨ ਦੂਜੇ ਤੀਜੇ ਸੂਬੇ ਦੇ ਵਿੱਚ ਬਹੁਤ ਵਧੀਆ ਮਿਲਕਿੰਗ ਇਸ ਨੇ ਪਾਈ ਹੈਗੀ। ਸੋ ਜਿਹੜਾ ਏਰੀਆ ਹੈਗਾ ਦੋਸਤੋ, ਪੰਜਗਰਾਈਂ ਕਲਾਂ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਲੱਗਦਾ ਹੈਗਾ। ਸੋ ਜਿਹੜੇ ਨੰਬਰ ਨੇ ਵੀਰ ਦੇ, ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਵੀਰ ਜੀ, ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
8427509847।
ਠੀਕ ਹੈ ਵੀਰ ਜੀ। ਸੋ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਫੁੱਲ ਵੀਡੀਓ ਤੁਹਾਨੂੰ ਸ਼ਾਮ ਨੂੰ 6 ਵਜੇ ਵੇਖਣ ਦੇ ਵਿੱਚ ਮਿਲ ਜਾਵੇਗੀ। ਮਿਹਰਬਾਨੀ।